ਹਾਂਜੀ ਭਾਜੀ, ਕੀ ਨਾਂ ਜੀ?
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ, ਸੋਸ਼ਲ ਵਰਕਰ, ਠਰੋਲੀ ਪਿੰਡ ਮੇਰਾ।
ਤੇ ਕਿਹੜੀ ਜਗ੍ਹਾ ਹੈ ਜੀ?
ਇਹ ਪਿੰਡ ਡੱਲੇਵਾਲ ਹੈ ਜੀ ਤੇ ਇੱਥੇ ਲਗਭਗ ਇਹ ਟੋਲ ਬਣ ਲੱਗਾ ਹੈਗਾ, ਕਾਫੀ ਸੌ ਸਾਲ ਟੋਲ ਆਇਆ ਸੀਗਾ ਤੇ ਜਿਹਦੇ ਚ ਗ੍ਰਾਮ ਪੰਚਾਇਤ ਵੀ, ਇਲਾਕਾ ਵਾਸੀ ਸਾਰੇ ਆਏ ਇੱਥੇ ਤੇ ਮਹੀਨੇ ਵਿੱਚ ਲਗਭਗ ਚਾਰ ਵਾਰੀ ਇੱਥੇ ਮੋਟਰ ਖਰਾਬ ਹੋ ਜਾਂਦੀ ਹੈ। ਬੜੀ ਪ੍ਰੋਬਲਮ ਹੈ ਔਰ ਅੱਠ ਅੱਠ ਦਿਨ ਪਾਣੀ ਨਹੀਂ ਆਉਂਦਾ ਔਰ ਇੰਨੇ ਪਰੇਸ਼ਾਨ ਹੋ ਚੁੱਕੇ ਆ। ਅਸੀਂ ਪਿੰਡਾਂ ਵਿੱਚ ਟੈਂਕਰਾਂ ਨਾਲ ਪਾਣੀ ਦੇ ਰਹੇ ਹਾਂ ਔਰ ਸਾਡੇ ਬਹੁਤ ਹੀ ਲੋਕ ਪਰੇਸ਼ਾਨ ਹੈ ਡੱਲਿਆ ਠਰੋਲੀ ਖਾਸ ਕਰਕੇ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਔਰ ਸਾਡੇ ਤੇ ਸੁਣਵਾਈ ਕੀਤੀ ਜਾਵੇ ਔਰ ਇਹ ਟਿਊਬਵੈੱਲ ਨੂੰ ਰੈਗੂਲਰ ਚਾਲੂ ਕੀਤਾ ਜਾਵੇ।
ਕੀ ਇਹਦੇ ਸੰਬੰਧ ਚ ਮਹਿਕਮੇ ਨੂੰ ਕੋਈ ਐਪਲੀਕੇਸ਼ਨ ਦਿੱਤੀ?
ਹਾਂਜੀ, ਕੱਲ੍ਹ ਜੀ ਇਹ ਸਾਡੀ ਗ੍ਰਾਮ ਪੰਚਾਇਤ ਠਰੋਲੀ ਡੱਲਾ ਮਿਲ ਕੇ ਇਹ ਸਾਡੇ ਮਾਨਯੋਗ ਐਮਪੀ ਸਾਹਿਬ ਨੂੰ, ਰਾਜ ਰਾਜਕੁਮਾਰ ਜੀ ਨੂੰ ਇਹ ਦੇ ਕੇ ਆਏ ਆ ਅਰਜੀ, ਬੇਨਤੀ ਕਰਕੇ ਆਏ ਆ ਤੇ ਅਸੀਂ ਬੇਨਤੀ ਕਰਦੇ ਆ ਇਲਾਕਾ ਵਾਸੀ ਕਿ ਸਾਡੇ ਟਿਊਬਵੈੱਲ ਨੂੰ ਰੈਗੂਲਰ ਕੀਤਾ ਜਾਵੇ ਤਾਂ ਕਿ ਸਾਡੇ ਪਾਣੀ ਦੀ ਜਿਹੜੀ ਸਮੱਸਿਆ ਖਤਮ ਹੋ ਸਕੇ, ਜੋ ਕਿ ਲਗਾਤਾਰ ਇੱਕ ਮਹੀਨੇ ਤੋਂ ਲਗਭਗ ਚਾਰ ਚਾਰ ਪੰਜ ਪੰਜ ਦਿਨ ਪਾਣੀ ਨਹੀਂ ਆਉਂਦਾ ਇੱਥੇ, ਬੜੀ ਪ੍ਰੋਬਲਮ ਹੈ।
ਐਮਪੀ ਸਾਹਿਬ ਨੇ ਕੀ ਕਿਹਾ ਜੀ?
ਐਕਸ਼ਨ ਫੋਰ ਹਾਂਜੀ, ਤੇ ਕਾਰਵਾਈ ਅਜੇ ਤੱਕ ਨਹੀਂ ਹੋਈ ਸਰ ਜੀ। ਵਧੀਆ ਕਿ ਕਾਰਵਾਈ ਪ੍ਰਸ਼ਾਸਨ ਰਾਹੀਂ, ਤੁਹਾਡੇ ਰਾਹੀਂ ਕਾਰਵਾਈ ਹੋ ਸਕੇ ਜਲਦੀ।
ਜੀ ਭਾਜੀ, ਕੀ ਨਾਂ ਜੀ?
ਹਰਮੇਸ਼ ਚੰਦ ਜੀ।
ਇਹ ਕਿਹੜੀ ਜਗ੍ਹਾ ਤੇ ਤੁਸੀਂ?
ਅਸੀਂ ਠਰੋਲੀ ਤੋਂ ਹਾਂ ਜੀ, ਮੈਂ ਪਿੰਡ ਵਾਸੀ ਠਰੋਲੀ ਦਾ ਤੇ ਸਾਡੇ ਜਿਹੜੇ ਪੰਚਾਇਤ ਹੈਗੀ ਆ, ਮੈਂਬਰ ਪੰਚਾਇਤ ਵੀ ਆਏ ਆ। ਕੱਲ ਜਾ ਕੇ ਐਮਪੀ ਸ਼੍ਰੀ ਰਾਜਕੁਮਾਰ ਸਾਹਿਬ ਨੂੰ ਮਿਲ ਕੇ ਆਏ ਆ ਔਰ ਲਿਖਤੀ ਰੂਪ ਦੇ ਵਿੱਚ ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਆ ਕਿ ਸਾਡੇ ਪਿੰਡ ਦੇ ਵਿੱਚ ਪਾਣੀ ਦੀ, ਬਿਜਲੀ ਦੀ ਸਮੱਸਿਆ ਜਿਹੜੀ ਬਹੁਤ ਜ਼ਿਆਦਾ ਹੈਗੀ ਹੈ, ਜਿਹਦੇ ਕਰਕੇ ਪਿੰਡ ਵਾਸੀ ਇਹ ਪਾਣੀ ਦਾ ਜਿਹੜਾ ਹੈਗਾ ਇਹ ਵੀ ਝੇਲ ਰਿਹਾ ਹੈ, ਦੂਸਰਾ ਬਿਜਲੀ ਦਾ ਵੀ ਜਿਹੜਾ ਹੈਗਾ ਉਹ ਵੀ ਪੰਜ ਪੰਜ ਚਾਰ ਚਾਰ ਦਿਨ ਨਹੀਂ ਆਉਂਦੀ, ਕੋਈ ਸੁਣਵਾਈ ਨਹੀਂ ਕਰਦਾ ਹੈਗਾ। ਪਿੰਡ ਵਾਸੀ ਆਪ ਨਾਲ ਉਹਨਾਂ ਦੇ ਹੋ ਕੇ ਕੰਮ ਕਰਾਉਂਦੇ ਆ, ਤਾਂ ਜਾ ਕੇ ਸਾਡੇ ਪਿੰਡ ਦੇ ਵਿੱਚ ਜਿਹੜਾ ਹੈਗਾ ਬਿਜਲੀ ਦੀ ਸਮੱਸਿਆ ਥੋੜ੍ਹੀ ਬਹੁਤ ਹੱਲ ਹੋ ਜਾਂਦੀ ਹੈ।
ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਅਸੀਂ ਤਾਂ ਇਹੀ ਅਪੀਲ ਕਰਾਂਗੇ ਕਿ ਇਹ ਜੋ ਆਪਣੇ ਬਿਜਲੀ ਦੀ ਜਾਂ ਪਾਣੀ ਦੀ ਸਮੱਸਿਆ ਹੁੰਦੀ ਹੈ, ਉਹਦਾ ਕੋਈ ਰੈਗੂਲਰ ਹੱਲ ਲੱਭਿਆ ਜਾਵੇ ਤਾਂ ਜੋ ਅੱਗੇ ਤੋਂ ਪਿੰਡ ਵਾਸੀਆਂ ਨੂੰ ਇਹ ਸਮੱਸਿਆ ਦਾ ਹੱਲ ਨਾ ਕਰਨਾ, ਮੁਸ਼ਕਲ ਦਾ ਹੱਲ ਦੂਸਰਾ ਨਾ ਕਰਨਾ ਪਵੇ, ਸਾਹਮਣਾ ਨਾ ਕਰਨਾ ਪਵੇ। ਤੇ ਅੱਗੇ ਤੋਂ ਵੀ ਬਾਕੀ ਜਿਹੜਾ ਹੈਗਾ ਸਾਡਾ ਰੋਡ ਦਾ ਵੀ ਹੈ, ਇਹ ਵੀ ਐਮਪੀ ਸਾਹਿਬ ਨੂੰ ਲਿਖ ਕੇ ਦਿੱਤਾ ਹੈ, ਰੋਡ ਦੀ ਹਾਲਤ ਬਹੁਤ ਖਰਾਬ ਹੈ ਤੇ ਇਹਦੇ ਬਾਰੇ ਵੀ ਕੁਛ ਕੀਤਾ ਜਾਵੇ।
ਹਾਂ ਭਾਜੀ, ਕੀ ਨਾਂ ਜੀ?
ਮੇਰਾ ਨਾਮ ਮੁਕੇਸ਼ ਕੁਮਾਰ ਜੀ।
ਇਹ ਕਿਹੜੀ ਜਗ੍ਹਾ ਹੈ ਜੀ?
ਇਹ ਪਿੰਡ ਡੱਲੇ ਵਾਲਾ ਜੀ।
ਤੇ ਤੁਸੀਂ ਇੱਥੇ ਕੀ ਹੈਗੇ ਜੀ?
ਮੈਂ ਇੱਥੇ ਸਰਪੰਚ ਸਾਹਿਬ।
ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਇਹੀ ਕਹਿਣਾ ਚਾਹੁੰਦਾ ਜੀ, ਇੱਥੇ ਜੋ ਵੀ ਆਪਣੇ ਆ ਬਿਜਲੀ ਦੀ ਪਹਿਲਾਂ ਸਮੱਸਿਆ ਬਹੁਤ ਆ, ਬਿਜਲੀ ਨਹੀਂ ਆਉਂਦੀ, ਉਹਦੇ ਨਾਲ ਪਾਣੀ ਨਹੀਂ ਆਉਂਦਾ। ਤੇ ਜਿਹੜਾ ਆਪਣੇ ਆ ਟਿਊਬਵੈੱਲ ਆ ਵਾਟਰ ਸਪਲਾਈ ਵਾਲਿਆਂ ਦਾ, ਇਹ ਜਦੋਂ ਇੱਕ ਵਾਰੀ ਮੋਟਰ ਖਰਾਬ ਹੋ ਜਾਂਦੀ ਆ ਤੇ ਚਾਰ ਚਾਰ ਪੰਜ ਪੰਜ ਦਿਨ ਲੱਗ ਜਾਂਦੇ ਆ। ਤੇ ਇਹ ਮੋਟਰ ਦੀ ਕੋਈ ਵੀ ਮ, ਪਹਿਲਾਂ ਇੱਥੇ ਇੱਕ ਸਪੇਅਰ ਮੋਟਰ ਵੀ ਹੁੰਦੀ ਸੀ, ਉਹ ਹੁਣ ਪਤਾ ਨਹੀਂ ਕਿੱਥੇ ਗਈ ਆ, ਨਾ ਉਹਦੀ ਕੋਈ ਤਾਰ ਆ ਇੱਥੇ। ਤਾਂ ਇਹਨਾਂ ਨੂੰ ਕਈ ਵਾਰੀ ਕਿਹਾ ਵੀ ਆ ਉਹਦੇ ਬਾਰੇ ਤੇ ਇਹਨਾਂ ਨੇ ਕੋਈ ਦੱਸਿਆ ਨਹੀਂ। ਤੇ ਇਹਦੇ ਸਾਡਾ ਇਹੀ ਹੈ ਕਿ ਹੱਲ ਕੀਤਾ ਜਾਵੇ ਇਹਦਾ, ਮੋਟਰ ਪਾਣੀ ਪੀਣ ਵਾਲੇ ਦਾ ਤੇ ਬਿਜਲੀ ਦਾ।
ਇਹ ਕਿਹਾ ਕਿ ਇਹਨੂੰ ਇੱਥੇ ਸੰਬੰਧਿਤ ਅਧਿਕਾਰੀ
ਇਹ ਇਹ ਜੀ ਅਮ, ਡਾਕਟਰ ਰਾਜ ਸਾਹਿਬ ਕੋ ਕੱਲ ਗਏ ਸੀਗੇ, ਐਮਪੀ ਸਾਹਿਬ ਕੋ, ਤੇ ਸਾਰੇ ਜਾਣੇ ਤਾਂ ਉਹਨਾਂ ਨੇ ਕਿਹਾ, ਉਹਨਾਂ ਨੇ ਅੱਗੇ ਅਮ, ਕਿਹਾ ਹੋਊਗਾ ਐਕਸੀਐਨ ਨੂੰ ਕਿਹਾ। ਤੇ ਹਾਂਜੀ, ਬਾਕੀ ਦੇਖੋ ਜੀ, ਇਹ ਜ਼ਰੂਰੀ ਆ, ਪਾਣੀ ਦੀ ਸਮੱਸਿਆ ਬਹੁਤ ਆ।
ਤੇ ਹੁਣ ਕਿੰਨੇ ਦਿਨ ਤੋਂ ਪਾਣੀ ਨਹੀਂ ਆਇਆ ਜੀ?
ਇਹ ਹੁਣ ਹੋ ਗਏ ਜੀ ਚਾਰ ਪੰਜ ਦਿਨ ਹੋ ਗਏ। ਤੇ ਬਿਜਲੀ ਆਈ ਆਈ ਤਾਂ ਬਾਅਦ 'ਚ ਮੋਟਰ ਖਰਾਬ ਹੋ ਗਈ, ਜਾਣੀ ਅੱਠ ਨੌਂ ਦਿਨ ਹੋ ਗਏ ਜੀ। ਪਾਣੀ ਦੀ ਬਹੁਤ ਸਮੱਸਿਆ ਤੇ ਇੱਥੇ ਸਾਰੇ ਜਾਣੇ ਟੈਂਕਰਾਂ ਨਾਲ ਪਾਣੀ ਦੇ ਰਹੇ ਆ ਪੂਰੇ ਪਿੰਡ ਨੂੰ, ਤੇ ਪਾਣੀ ਸਾਰੇ ਇੱਥੇ ਜੋ ਵੀ ਆ, ਜਿਹੜਾ ਵੀ ਜਿੱਦਾਂ ਵੀ ਟਰੈਕਟਰ ਨਾਲ ਸਪਲਾਈ ਕਰ ਰਹੇ ਆ ਜੀ। ਬਹੁਤ ਦੁਖੀ ਆ ਜੀ ਪਿੰਡ ਵਾਲੇ।
ਤੇ ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ?
ਇਹਦਾ ਹੱਲ ਕੀਤਾ
ਪ੍ਰਸ਼ਾਸਨ ਨੂੰ ਇਹੀ ਕਿਹਾ ਕਹਿਣਾ ਚਾਹੁੰਦੇ ਆ ਕਿ ਇਹਦਾ ਕੋਈ ਹੱਲ ਕੀਤਾ ਜਾਵੇ ਤਾਂ ਕਿ ਰੈਗੂਲਰ ਪਾਣੀ ਮਿਲੇ ਤਾਂ ਬਿਜਲੀ ਵੀ ਰੈਗੂਲਰ ਰਵੇ ਇੱਥੇ।
ਹਾਂਜੀ, ਮੇਰਾ ਨਾਮ ਰਵੀ ਕੁਮਾਰ ਹੈ ਜੀ, ਮੈਂ ਡੱਲੇਵਾਲ ਤੋਂ ਰਹਿਣ ਵਾਲਾ ਹਾਂ ਜੀ। ਮੈਂ ਡੱਲੇਵਾਲ ਯੂਥ ਸਪੋਰਟਸ ਕਲੱਬ ਦਾ ਪ੍ਰਧਾਨ ਗਿਆ ਚੁਣਿਆ ਗਿਆ ਹੈ ਜੀ ਇਸ ਵਾਰ ਦਾ। ਤੇ ਮੇਰੀ ਸਰਕਾਰ ਅੱਗੇ ਇਹੀ ਅਪੀਲ ਹੈ ਜੀ, ਸਾਨੂੰ ਅੱਜ ਹਫ਼ਤਾ ਹੋ ਚੁੱਕਾ ਜੀ ਮੋਟਰ ਸੜੀ ਨੂੰ। ਸਾਡੀ ਸਰਕਾਰ ਅੱਗੇ ਮੰਗ ਸੀਗੀ ਵੀ ਸਾਨੂੰ ਮੋਟਰ ਦਿੱਤੀ ਜਾਵੇ, ਨਾਲੇ ਸਾਨੂੰ ਰੈਗੂਲਰ ਪਾਣੀ ਚਾਹੀਦਾ ਹੈਗਾ, ਕਿਉਂਕਿ ਬਿਜਲੀ ਦਾ ਵੀ ਸਾਡਾ ਮਸ- ਮਸ- ਬਹੁਤ ਜ਼ਿਆਦਾ ਪ੍ਰੋਬਲਮ ਆ ਗਈ। ਜਿੱਦਾਂ ਵੀ ਇਹ ਇੱਕ ਵਾਰੀ ਬਿਜਲੀ ਕੱਟ ਹੋ ਗਈ, ਇੱਕ ਪਿੰਡ 'ਚ ਲਾਈਟ ਆ ਜਾਂਦੀ ਹੈ, ਦੂਸਰੇ ਪਿੰਡ ਵਿੱਚ ਲਾਈਟ ਨਹੀਂ ਦਿੰਦੇ। ਸਾਡੇ ਇੱਧਰ ਚਾਰ ਪਿੰਡ ਹੈਗੇ ਆ ਜੀ, ਚਾਰਾਂ ਪਿੰਡਾਂ ਵਿੱਚ ਬਹੁਤ ਜ਼ਿਆਦਾ ਹੀ ਮੁਸ਼ਕਲ ਆ ਜੀ ਆਪਣੇ ਬਿਜਲੀ ਦੀ। ਆਪਾਂ ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦੇ ਹਾਂ ਜੀ, ਸਾਨੂੰ ਰੈਗੂਲਰ ਬਿਜਲੀ ਚਾਹੀਦੀ ਔਰ ਰੈਗੂਲਰ ਹੀ ਸਾਨੂੰ ਪਾਣੀ ਚਾਹੀਦਾ। ਬਿਜਲੀ ਵਾਲਿਆਂ ਨੂੰ ਫੋਨ ਕਰੀਏ ਤੇ ਫੋਨ ਨਹੀਂ ਚੱਕਦੇ ਆ ਜੀ ਉਹ, ਤੇ ਜੇ ਫੋਨ ਕਰੋ ਤਾਂ ਤਾਂ ਹੀ ਛੱਡਣੀ ਨਹੀਂ ਬਿਜਲੀ। ਅੱਜ ਵੀ ਮੈਂ ਸਰ ਫੋਨ ਕੀਤਾ ਤੇ ਬਿਜਲੀ ਛਡਵਾਈ ਹੈ ਜੀ। ਪਾਣੀ ਹੈ ਟੈਂਕਰਾਂ ਨਾਲ ਮੈਂ ਘਰਾਂ ਘਰਾਂ 'ਚ ਪਹੁੰਚਾ ਰਿਹਾ ਜੀ ਬੰਦਿਆਂ ਨਾਲ। ਆ ਸਰਪੰਚ ਸਾਹਿਬ ਆ ਸਾਡੇ ਜੀ ਨਾਲ, ਇਹਨਾਂ ਦੇ ਵੀ ਟਰੈਕਟਰ ਦੀ ਵਾਇਰਿੰਗ ਸਾਰੀ ਸੜ ਚੁੱਕੀ ਹੈ ਜੀ, ਜੋ ਕਿ ਪਾਣੀ ਦੇ ਉੱਤੇ ਸੇਵਾ ਤੇ ਲੱਗੇ ਹੋਏ ਆ। ਕੱਲੇ ਕੱਲੇ ਦੇ ਘਰ ਵਿੱਚ ਅਸੀਂ ਪਾਣੀ ਪਹੁੰਚਾ ਰਹੇ ਆ ਜੀ। ਅਸੀਂ ਇਹੀ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ, ਜਿਹੜੀ ਦੂਜੀ ਵੀ ਮੋਟਰ ਆ ਉਹਦੀ ਵੀ ਸਾਨੂੰ ਸੁਣਵਾਈ ਕੀਤੀ ਜਾਵੇ ਵੀ।
ਹਾਂਜੀ, ਅਸੀਂ ਪ੍ਰਸ਼ਾਸਨ ਨੂੰ ਦੁਬਾਰਾ ਤੋਂ ਅਪੀਲ ਕਰਦੇ ਹਾਂ ਨਾ ਜੀ, ਜੇ ਸਾਡੀ ਸੁਣਵਾਈ ਇੱਕ ਦੋ ਦਿਨ ਤੱਕ ਨਹੀਂ ਕਰਦੇ ਤੁਸੀਂ, ਤੇ ਫਿਰ ਆਪਾਂ ਊਨਾ ਰੋਡ ਆ ਜਿਹੜਾ ਵੀ ਆਪਾਂ ਜਾਮ ਕਰਨਾ ਹੈ ਜੀ। ਇਹ ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਾਡੀ ਸਮੱਸਿਆ ਦਾ ਹੱਲ ਜਲਦੀ ਤੋਂ ਜਲਦੀ ਕੀਤਾ ਜਾਵੇ, ਤਾਂ ਜੋ ਸਾਨੂੰ ਕਿਸੇ ਨੂੰ ਵੀ ਪਰੇਸ਼ਾਨ ਕਰਨ ਦੀ ਅਨੁਮਤੀ ਨਾ ਦਿੱਤੀ ਜਾਵੇ ਵੀ ਸਾਡਾ ਹੱਲ ਕੱਢੋ, ਤੇ ਅਸੀਂ ਕਿਸੇ ਨੂੰ ਵੀ ਪਰੇਸ਼ਾਨ ਕਰਨ ਦੀ ਕੋਸ਼ਿਸ਼ ਨਹੀਂ ਕਰਾਂਗੇ ਜੀ।
ਨਾਲ ਅਹ ਤੇ ਠੋਲੀ ਪਿੰਡ 'ਚ ਪਾਣੀ ਦੀ ਪ੍ਰੋਬਲਮ ਹੈਗੀ ਬਹੁਤ ਜੀ, ਤੇ ਉਹ ਟੈਂਕਰਾਂ ਦੇ ਨਾਲ ਛੇ ਸੱਤ ਦਿਨ ਤੋਂ ਪਾਣੀ ਲਿਆ ਰਹੇ ਆ, ਕਹਿੰਦੇ ਮੋਟਰ ਖਰਾਬੀ ਹੈ, ਕਦੀ ਬਿਜਲੀ ਦੀ ਖਰਾਬੀ ਆ ਜਾਂਦੀ ਹੈ। ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਤੁਹਾਡਾ ਧੰਨਵਾਦ ਕਰਦਾ ਤੁਸੀਂ ਨੌਲੇਜ ਲੈ ਕੇ ਆਂਦਾ। ਆਲਰੇਡੀ ਪਹਿਲਾਂ ਉੱਥੇ ਇਰੀਗੇਸ਼ਨ ਦੀ ਆਪਾਂ ਇੱਕ ਨਵਾਂ ਟਿਊਬਵੈੱਲ ਲਗਾਇਆ ਸੀਗਾ ਔਰ ਪੁਰਾਣੇ ਟਿਊਬਵੈੱਲ ਦੇ ਇਹਨਾਂ ਦੀ ਕੋਈ ਮੋਟਰ ਵਿੱਚ ਡਿੱਗੀ ਸੀ। ਉਹਦੇ ਲਈ ਜੋ ਹੈਗਾ ਪਹਿਲਾਂ ਪੰਚਾਇਤ ਦੇ ਅਫਸਰਾਂ ਨੂੰ ਮੈਂ ਪਹਿਲਾਂ ਆਲਰੇਡੀ ਇਹਨਾਂ ਨੂੰ ਕਹਿ ਚੁੱਕਾ ਕਿ ਉਹਨੂੰ ਮੋਟਰ ਨੂੰ ਜੋ ਵੀ ਹੈ ਠੀਕ ਕਰਕੇ ਦਿਓ ਔਰ ਜਲਦ ਜਿਹੜੀ ਇਹ ਪੀਣ ਵਾਲੇ ਪਾਣੀ ਦੀ ਵੀ ਹੈ, ਜਾਂ ਅੱਜ ਤੁਸੀਂ ਉਹ ਵੀ ਗੱਲ ਲਿਆਂਦੀ ਵਿੱਚ, ਉਹਨੂੰ ਵੀ ਅੱਜੇ ਵੀ ਬੁਲਾ ਕੇ ਵੀਡੀਓ ਨੂੰ ਮੈਂ ਤੁਰੰਤ ਕਹਾਂਗਾ ਜੋ ਕਰਨਾ ਇਹਨੂੰ ਕਰਕੇ ਦੇ। ਉਹਦੇ ਜੋ ਪ੍ਰੋਵੀਜ਼ਨ ਚਾਹੀਦੀ ਜਿੱਥੋਂ ਮਰਜ਼ੀ ਹੋਵੇ। ਪਹਿਲਾਂ ਮਾਨਯੋਗ ਰਾਜਕੁਮਾਰ ਜੀ ਬੈਠੇ, ਐਮਪੀ ਫੰਡ ਤੋਂ ਲੈ ਲੈਣਾ, ਕਿਤੋਂ ਲੈ ਲੈਣਾ, ਪੈਸੇ ਦਾ ਕੋਈ ਘਾਟਾ ਨਹੀਂ। ਔਰ ਜਲਦ ਕੱਲ ਉਹਨੂੰ ਕਹਾਂਗੇ ਕੱਲ ਤੋਂ ਕੱਲ ਕੰਮ ਚੱਲ।
ਪੰਜ ਸੱਤ ਦਿਨਾਂ ਤੋਂ ਅਹ, ਟੈਂਕਰਾਂ 'ਚ ਪਾਣੀ ਸਪਲਾਈ ਕਰ ਰਹੇ ਆ।
ਨਹੀਂ, ਬਸ ਚਲੋ ਤੁਸੀਂ ਅੱਜ ਨੌਲੇਜ ਲੈ ਕੇ ਆਂਦਾ, ਜੇ ਮੇਰੇ ਸੰਪਰਕ 'ਚ ਕੋਈ ਨਹੀਂ ਆਇਆ ਡੈਫੀਨੇਟਲੀ ਇਹਨੂੰ ਕਰਦੇ ਆ।
ਠੀਕ, Thank you.
ਹੋਰ ਦੱਸੋ।